ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਇੱਥੇ ਮੈਂ ਅੱਜ ਗਈ ਹੋਈ ਸੀ ਪੇਕੇ ਘਰ, ਤੇ ਇੱਥੇ ਬੈਠੀ ਹੈ ਮੇਰੀ ਭੈਣ ਦੀ, ਮਤਲਬ ਮੇਰੀ ਭੂਆ ਦੀ ਪੋਤੀ, <laughs> ਕੁਰਸੀ ਤੇ ਬੈਠੀ ਹੈ ਸੀਰਤ, ਤੇ ਮੇਰੇ ਚਾਚਾ ਜੀ ਬੈਠੇ ਨੇ ਇੱਧਰ, ਮੇਰਾ ਭਤੀਜਾ ਬੈਠਾ ਤੇ ਮੇਰੀ ਚਾਚੀ ਖੜੀ ਸੀਗੀ, ਤੇ ਬਾਕੀ ਭੈਣ ਮੇਰੀ ਚੱਲੀ ਸੀਗੀ ਹੁਣ, ਤੇ ਉਹ ਆਈ ਸੀ ਐਡਮਿਸ਼ਨ ਕਰਵਾਉਣ। ਆਹ ਸਾਡਾ ਹੈਗਾ ਹੈ ਮੱਝਾਂ ਵਾਲਾ, ਮਤਲਬ ਮੇਰੇ ਚਾਚੇ ਹੋਣਾਂ ਦਾ, ਤੇ ਉਹ ਸਾਹਮਣੇ ਸਾਡਾ ਘਰ ਹੈ, ਇੱਧਰ ਮੇਰੇ ਚਾਚੇ ਹੋਣਾਂ ਦਾ ਘਰ ਹੈ। ਤੇ ਮੈਂ ਇਹਨਾਂ ਦੇ ਬੈਠੀ ਸੀਗੀ ਤੇ ਗੱਲਾਂ ਮਾਰਦੀ ਪਈ ਸੀ। ਉਹ ਮੇਰੀ ਸਾਹਮਣੇ ਭੂਆ ਹੈ ਤੇ ਨਾਲ ਹੀ ਮੇਰੀ ਛੋਟੀ ਚਾਚੀ ਖੜੀ ਹੈ, ਤੇ ਭੈਣ ਹੁਣ ਮੇਰੀ ਚੱਲੀ ਹੈ। ਤੇ ਚਲੋ ਮਿਲਦੇ ਆ ਭੈਣ ਨੂੰ ਜਾ ਕੇ। ਤੇ ਸਵੇਰ ਦੀ ਆਈ ਹੋਈ ਸੀਗੀ, ਇਹਨੇ ਆਪਣੇ ਬੇਟੇ ਦੀ ਨਾ ਐਡਮਿਸ਼ਨ ਕਰਵਾਉਣੀ ਸੀਗੀ, ਇਸ ਕਰਕੇ ਆਈ ਸੀ। ਮੈਂ ਕਿਹਾ ਚਲੋ ਮੈਨੂੰ ਵੀ ਮਿਲ ਲਈ, ਸ਼ੁਕਰ ਹੈ ਨਾ, ਨਹੀਂ ਕਿੱਥੇ ਮਿਲਿਆ ਜਾਂਦਾ ਹੈ। ਮੇਰੀ ਭੂਆ ਜੀ ਦੀ ਬੇਟੀ ਹੈ, ਮੇਰੀ ਕਜ਼ਨ, ਤੇ ਆ ਮੇਰੇ ਚਾਚਾ ਜੀ ਦਾ ਬੇਟਾ ਹੈ ਨਿਸ਼ੂ, ਤੇ ਮੇਰਾ ਭਰਾ। ਤੇ ਆ ਬੈਠ ਗਈ ਆ ਮੋਹਰੇ ਚੜ੍ਹ ਕੇ। ਮੈਂ ਇਹਨੂੰ ਕਹਿੰਦੀ ਪਈ ਸੀ ਪੈਸੇ ਦੇ ਦੇ ਮੈਨੂੰ, ਤੇ ਦਿੰਦੀ ਨਹੀਂ ਹੈਗੀ। ਤੇ ਬਹੁਤ ਪਿਆਰੀ ਹੈ, ਕਿਊਟ ਜਿਹੀ ਹੈ, ਛੋਟੂ ਜਿਹੀ ਹੈ। ਤੇ ਬਸ ਮੈਂ ਕੱਲ੍ਹ ਗਈ ਸੀਗੀ, ਬੁੱਧਵਾਰ ਨੂੰ ਗਈ ਸੀਗੀ ਮੈਂ, ਤੇ ਵੀਰਵਾਰ ਨੂੰ ਮੈਂ ਅੱਜ ਮਤਲਬ ਵਾਪਸ ਆ ਗਈ। ਤੇ ਥੋੜ੍ਹਾ ਜਿਹਾ ਮੈਂ ਕੱਲ੍ਹ ਦਾ vlog ਬਣਾਇਆ, ਥੋੜ੍ਹਾ ਜਿਹਾ ਮੈਂ ਬਣਾਇਆ ਅੱਜ ਦਾ। ਆਹ ਸਾਡਾ ਹੈਗਾ ਘਰ ਜੀ, ਠੀਕ ਹੈ। ਹਨੇਰਾ ਹੋ ਗਿਆ ਸੀਗਾ, ਮੈਂ ਚਾਚੇ ਹੋਣਾਂ ਦੇ ਉੱਠ ਕੇ ਇੱਧਰ ਨੂੰ ਆਈ ਆ, ਤੇ ਮੈਂ ਕਿਹਾ ਚਲੋ ਹੁਣ ਆਪਣੇ ਬੈਠਦੇ ਆ। ਤੇ ਇੱਥੇ ਪਿਆ ਸੀਮੈਂਟ ਬਰਾਂਡੇ 'ਚ, ਕਿਉਂਕਿ ਸਾਡੇ ਵਾਸ਼ਰੂਮ ਵਗੈਰਾ ਬਣਦੇ ਪਏ ਨੇ।
Hello mom.
ਠੀਕ ਹੈ ਜੀ, ਤੇ ਨਵੇਂ ਬਣਾ ਰਹੇ ਆ ਸਾਹਮਣੇ, ਬਰਾਂਡੇ ਦੇ ਸਾਹਮਣੇ ਹੈ, ਬਟ ਮੇਰੇ ਤੋਂ ਉੱਧਰ ਨੂੰ ਕੈਮਰਾ ਨਾ ਘੁਮਾਇਆ ਹੀ ਨਹੀਂ ਗਿਆ, ਤੇ ਜੇ ਘੁਮਾਇਆ ਤੇ ਮੈਂ ਤੁਹਾਨੂੰ ਦਿਖਾਊਂਗੀ। ਤੇ ਇੱਧਰਲੀ ਸਾਈਡ ਹੈ ਖੂੰਜੇ 'ਚ ਜੀ। ਪਹਿਲਾਂ ਇੱਧਰ ਸੀਗੇ ਪੌੜੀ ਵੱਲ ਨੂੰ, ਜਿੱਧਰ ਮਸ਼ੀਨ ਪਈ ਹੈ, ਲੇਕਿਨ ਹੁਣ ਇੱਧਰ ਨੇ, ਜਿੱਧਰ ਆਹ ਹੈ ਨਾ, ਆਹ ਚੁੱਲ੍ਹੇ ਵਾਲਾ, ਇਹਦੇ ਸਾਹਮਣੇ ਖੂੰਜੇ 'ਚ ਨੇ। ਤੇ ਇੱਧਰ ਮੈਂ ਆਈ ਅੰਦਰ, ਤੇ ਅੰਦਰ ਮੈਂ ਦੇਖਿਆ ਹੈਰੀ ਹੈ। ਹੈਰੀ ਨੂੰ ਨਾ ਬਹੁਤ ਪ੍ਰੋਬਲਮ ਹੁੰਦੀ ਹੈ ਵੀਡੀਓ ਬਣਾਉਣ ਤੋਂ। ਮੈਂ ਕਿਹਾ ਸਾਹਮਣੇ ਆ, ਮੂੰਹ ਲੁਕੋ ਲਿਆ ਸੀਗਾ ਇਹਨੇ, ਕਹਿੰਦਾ ਮੈਂ ਨਹੀਂ ਬਣਾਉਣੀ।
ਇੱਧਰ ਦੇਖ।
ਮੈਂ ਕਿਹਾ ਮੈਂ ਆਇਆ ਨਹੀਂ ਕਰਨਾ ਤੁਹਾਡੇ।
ਮੈਂ ਆਇਆ ਹੀ ਨਹੀਂ ਕਰਨਾ।
ਮੈਂ ਨਹੀਂ ਬਣਾਉਣੀ ਵੀਡੀਓ। ਤੇ ਇੱਥੇ ਮੰਮਾ ਮੇਰੀ ਘੁੰਮੀ ਜਾਂਦੇ ਸੀਗੇ ਵਿਚਾਰੇ, ਸਮਾਨ ਕਦੇ ਅੰਦਰ ਰੱਖ ਦਿੰਦੇ ਨੇ, ਕਦੇ ਬਾਹਰ ਰੱਖ ਦਿੰਦੇ ਨੇ, ਕਿਉਂਕਿ ਹਨੇਰਾ ਹੋ ਗਿਆ। ਤੇ ਮੰਮਾ ਮੈਨੂੰ ਪੁੱਛਦੇ ਪਏ ਸੀਗੇ ਕਿ ਬਾਹਰ ਸੌਣਾ ਕਿ ਅੰਦਰ? ਮੈਂ ਕਿਹਾ ਬਾਹਰ ਹੀ ਸੋ ਜਾਣਾ ਬਰਾਂਡੇ 'ਚ ਪੱਖਾ ਲਾ ਕੇ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੇਰੀ ਵੀਡੀਓ ਬਣਾ ਦੇ। ਮੰਮੀ ਨੇ ਮੇਰੀ ਵੀਡੀਓ ਬਣਾਈ। ਮੈਂ ਕਿਹਾ ਮੈਂ ਤਾਂ ਵੀਡੀਓ 'ਚ ਹੈ ਹੀ ਨਹੀਂ ਕਿਤੇ ਵੀ। ਤੇ ਮੰਮੀ ਵਿਚਾਰੀ ਖੜੀ ਸੀ, ਕਹਿੰਦੀ ਫੜ ਲੈ ਫੋਨ ਮੇਰੇ ਤੋਂ, ਮੈਂ ਥੱਕ ਗਈ, ਐਦਾਂ ਕਹਿੰਦੇ ਪਏ ਸੀਗੇ। ਤੇ ਫਿਰ ਮੈਂ ਲੈ ਲਿਆ ਸੀਗਾ, ਕਿਉਂਕਿ ਮੰਮਾ ਨੂੰ ਦਾ ਨਾ ਅੱਜ ਸ਼ੂਗਰ ਜਿਹਾ ਠੀਕ ਨਹੀਂ ਸੀਗਾ। ਤੇ ਇੱਥੇ ਬੈਠੇ ਸੀਗੇ ਭੂਆ ਹੁਣੀ, ਸਾਰੇ ਜਣੇ ਗੱਲਾਂ ਮਾਰਦੇ ਪਏ ਨੇ ਤੇ ਆਪਣੀਆਂ ਗੱਲਾਂ ਕਰਨ ਲੱਗੇ ਸੀ। ਪਾਪਾ ਬੈਠੇ ਸੀਗੇ, ਲੱਕੀ ਵੀਰਾ ਬੈਠਾ ਸੀਗਾ, ਮੇਰੀ ਭੂਆ ਬੈਠੀ ਸੀ। ਭੂਆ ਨੇ ਨਾ ਗੋਡੇ ਬਣਾਏ ਵੀ ਸੀਗੇ, ਇਸ ਕਰਕੇ ਢੰਗ ਨਾਲ ਚੱਲਦੇ ਆ। ਮੰਮੀ ਉਹਨਾਂ ਦੀਆਂ ਗੱਲਾਂ ਸੁਣਦੇ ਪਏ ਸੀਗੇ।
ਤੇ ਸਾਰੀਆਂ ਗੱਲਾਂ ਇੱਥੇ ਨਾ ਦੂਜੀ ਤਰ੍ਹਾਂ ਵੀਡੀਓ ਬਣ ਗਈ, ਵਿੱਚ ਮੈਂ ਐਡ ਤਾਂ ਕਰ ਦਿੱਤੀ ਸੀਗੀ। ਮੇਰੀ ਕੋਈ ਵੀਡੀਓ ਹੀ ਨਹੀਂ ਸੀ ਬਣਾਉਂਦਾ, ਇਸ ਕਰਕੇ ਮੈਂ ਬਸ ਵੀਡੀਓ ਦੇ ਵਿੱਚ ਨਹੀਂ ਆਈ। ਇੱਥੇ ਗਏ ਸੀਗੇ ਅਸੀਂ ਪੀਰ ਬਾਬੇ ਦੇ ਮੱਥਾ ਟੇਕਣ, ਠੀਕ ਹੈ ਜੀ। ਇਹ ਮੇਰੇ ਸਹੁਰਿਆਂ ਦਾ ਪਿੰਡ ਹੈ, ਤੁਸੀਂ ਦੇਖੋ ਪਹਾੜੀ ਇਲਾਕਾ ਹੈ, ਕੰਢੀ ਏਰੀਆ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਮੈਂ ਬਸ ਉੱਥੇ ਆਉਂਦੇ ਆਉਂਦੇ ਵਕਤ ਵੀਡੀਓ ਥੋੜ੍ਹੀ ਜਿਹੀ ਸ਼ੂਟ ਕੀਤੀ ਸੀਗੀ ਤੇ ਫਿਰ ਮੈਂ ਆ ਗਈ ਸੀ ਘਰ। ਤੇ ਇੱਥੇ ਮੈਂ ਆਪਣੇ ਪਾਪਾ ਨੂੰ ਮਿਲਣ ਆਈ ਸੀਗੀ, ਕਿਉਂਕਿ ਮੈਂ ਹੁਣ ਆ ਰਹੀ ਸੀਗੀ, ਨਾਭੇ ਨੂੰ ਚੱਲੀ ਸੀਗੀ। ਤੇ ਮੈਂ ਕਿਹਾ ਚਲੋ ਪਾਪਾ ਨੂੰ ਮਿਲ ਲੈਂਦੇ ਹਾਂ। ਪਾਪਾ ਨੇ ਨਾ ਮੈਨੂੰ 500 ਰੁਪਇਆ ਦਿੱਤਾ ਸੀਗਾ ਜਦੋਂ ਮੈਂ ਉੱਥੋਂ ਚੱਲੀ ਸੀ। ਮੇਰਾ ਦਿਲ ਵੀ ਹੋਰ ਹੀ ਤਰ੍ਹਾਂ ਕਰਦਾ ਸੀ। ਪਾਪਾ ਦੇਣ ਲੱਗੇ ਸੀਗੇ ਤੇ ਉਹ ਹੈਰੀ ਨੇ ਪੈਸੇ ਫੜ ਲਏ ਸੀ, ਇਹ ਮੱਝ ਕੋਈ ਵੇਚੀ ਹੋਣੀ ਇਹਨਾਂ ਨੇ, ਉਹਦੇ ਪੈਸੇ ਸੀਗੇ। ਤੇ ਫਿਰ ਪਾਪਾ ਨੇ ਮੈਨੂੰ 500 ਰੁਪਏ ਦਿੱਤਾ। ਜੇ ਪਾਪਾ ਦੇਣ ਲੱਗੇ ਸੀ ਨਾ, ਮੈਂ ਇੱਦਾਂ ਹੱਥ ਮੋਹਰੇ ਨੂੰ ਕਰ ਲਏ ਸੀਗੇ। ਮੈਂ ਮੁੱਕਰਦੀ ਨਹੀਂ ਹੁੰਦੀ। ਆ ਦੇ ਦਿੱਤੇ ਪਾਪਾ ਨੇ, ਮੈਂ ਫੜ ਲਏ। ਨੀਸ਼ੂ ਖੜਾ ਸੀਗਾ, ਵੀਡੀਓ ਬਣਾਉਂਦਾ ਪਿਆ ਸੀਗਾ, ਹੱਸਦਾ ਤਾ, ਕਹਿੰਦਾ ਲਾਲਚੀ ਹੈ ਤੂੰ। ਤੇ ਚਲੋ ਇਹ ਤਾਂ ਮਾਂ ਬਾਪ ਦਾ ਪਿਆਰ ਹੈ, ਹੈ ਨਾ। ਤੇ ਮੈਂ ਸੱਚੀ ਲਾਲਚੀ ਹਾਂ ਬਹੁਤ। ਮੇਰਾ ਦਿਲ ਨਹੀਂ ਸੀ ਕਰਦਾ ਆਉਣ ਨੂੰ। ਮੇਰੇ ਤੋਂ ਹੁਣ ਬੋਲਿਆ ਵੀ ਨਹੀਂ ਜਾਂਦਾ, ਮੇਰੇ ਤੋਂ ਵੋਇਸ ਓਵਰ ਵੀ ਨਹੀਂ ਕੀਤਾ ਜਾਂਦਾ, ਕਿਉਂਕਿ ਮਾਂ ਬਾਪ ਨਾਲ ਜ਼ਿਆਦਾ ਦਿਲ ਲੱਗਦਾ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੰਮੀ ਮੇਰੀ, ਹੁਣ ਮੈਂ ਕੀ ਬੋਲਾਂ, ਮੰਮੀ ਮੇਰੇ ਨਾਲ ਨਾਲ ਸੀਗੇ। ਤੇ ਇੱਧਰ ਮੈਂ ਆ ਗਈ ਸੀ ਆਪਣੇ ਭਰਾ ਨੂੰ ਮਿਲਣ।
ਇੱਥੇ ਮੇਰਾ ਵੱਡਾ ਭਰਾ ਪਿਆ ਹੈ।
ਤੇ ਆ ਮੇਰਾ, ਇਹ ਨਾ ਬੋਲਦਾ ਨਹੀਂ ਹੈਗਾ, ਗੂੰਗਾ ਹੈ, ਨਾ ਇਹਨੂੰ ਸੁਣਦਾ ਹੈ, ਪਰ ਪਿਆਰ ਬਹੁਤ ਕਰਦਾ ਮੈਨੂੰ। ਤੇ ਮੈਂ ਫਿਰ ਆ ਗਈ ਸੀਗੀ ਗੱਡੀ 'ਚ, ਗੱਡੀ 'ਚ ਨੀਸ਼ੂ ਬੈਠਾ ਸੀਗਾ, ਨੀਸ਼ੂ ਜਾਊਗਾ ਮੈਨੂੰ ਛੱਡਣ ਰੋਪੜ ਤੱਕ। ਤੇ ਫਿਰ ਮੈਂ ਥੋੜ੍ਹਾ ਜਿਹਾ ਮੇਰਾ ਮਨ ਉਹ ਸੀਗਾ, ਮੈਨੂੰ ਐ ਸੀਗਾ ਕਿ ਮੈਂ ਰੋਵਾਂ ਨਾ, ਕਿਉਂਕਿ ਫਿਰ ਨਾ ਮੰਮੀ ਦਾ ਸ਼ੂਗਰ ਵੱਧ ਜਾਂਦਾ, ਇਸ ਕਰਕੇ ਮੰਮੀ ਵਿਚਾਰੀ ਮੈਨੂੰ ਪਿਆਰ ਜਿਹਾ ਕਰੀ ਜਾਂਦੀ ਸੀ, ਪਰ ਮੈਂ ਹੌਸਲਾ ਰੱਖਿਆ, ਨਹੀਂ ਤਾਂ ਮੈਂ ਰੋਣ ਲੱਗ ਜਾਂਦੀ ਹੁੰਦੀ ਹਾਂ। ਤੇ ਮੇਰੀ ਮੰਮਾ ਮੈਨੂੰ ਬਹੁਤ ਪਿਆਰ ਕਰਦੀ ਹੈ। ਰੱਬ ਮੇਰੀ ਉਮਰ ਵੀ ਮੇਰੇ ਮਾਂ ਬਾਪ ਨੂੰ ਲਾ ਦੇਵੇ। ਮੈਂ ਕਿਆ ਬੋਲਾਂ, ਮੈਨੂੰ ਸਮਝ ਨਹੀਂ ਆਉਂਦੀ ਪਈ। ਮੰਮੀ ਦੇ ਵੀ ਹੌਲ ਪੈਂਦੇ ਸੀਗੇ ਕਿ ਚੱਲੀ ਮੇਰੀ ਧੀ। ਚਲੋ ਫਿਰ ਮਿਲਦੇ ਹਾਂ, ਬਾਏ ਬਾਏ।